ਕੇਸ ਕਰਦਾ ਹੈ ਕਿੰਨੇ ਦਿਨ ਪਹਿਲਾਂ? 3 ਤਾਰੀਖ। 3 ਤਾਰੀਖ ਨੂੰ ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਇੰਡਸਟਰੀਲਿਸਟ ਨੂੰ ਜਲੰਧਰ ਦੇ ਇੱਕ extortion call, threat call, extortion call ਆਇਆ ਸੀਗਾ ਤੇ ਕਾਲਰ ਜਿਹੜਾ ਸੀਗਾ ਉਹ ਆਪਣੇ ਆਪ ਨੂੰ ਆਇਡੈਂਟੀਫਾਈ ਕਰ ਰਿਹਾ ਸੀਗਾ ਲੰਡਾ, ਲੰਡਾ ਹਰੀਕੇ ਵੀ ਇਹਨੂੰ ਕਹਿੰਦੇ ਆ, ਅਬਰੋਡ ਬੈਠਾ ਹੈ and he has been declared a known terrorist. Case ਇਹ ਟ੍ਰੇਸ ADCP investigation ਤੇ ACP investigation ਤੇ ਉਹਨਾਂ ਦੀ ਸੀਆਈਏ ਦੀ ਟੀਮ ਨੇ ਕੇਸ ਨੂੰ ਟ੍ਰੇਸ ਕਰ ਲਿਆ ਹੈ।
ਇਹ ਉਹੀ ਜਿਹੜਾ ਲੈਦਰ ਕੰਪਲੈਕਸ ਵਾਲਾ ਜਿੱਥੇ ਗੋਲੀ
ਜੀ, ਲੈਦਰ ਕੰਪਲੈਕਸ ਜਿਹੜੀ ਗੋਲੀ ਚੱਲੀ ਸੀਗੀ, ਉਹ ਐਕਸਟੋਰਸ਼ਨ ਕਾਲ ਤੋਂ ਬਾਅਦ ਹੋਰ ਆਪਣਾ ਵਿਊ ਪੁਆਇੰਟ ਜਿਹੜਾ ਸੀਗਾ ਉਹਨਾਂ ਦਾ ਕਿ ਐਕਸਟੋਰਟ ਜਿਹੜਾ ਪੈਸਾ ਕਰ ਰਹੇ ਸੀ ਕਿ ਉਹ ਪੈਸੇ ਦੇ ਦੇਣ, ਇਸ ਲਈ ਗੋਲੀ ਵੀ ਚਲਾਈ ਸੀ ਉਹਨਾਂ ਨੇ। ਚਾਰ ਪੰਜ ਰਾਉਂਡ ਫਾਇਰ ਕੀਤੇ ਸੀਗੇ, ਚਾਰ ਚੱਲੇ ਸੀਗੇ, ਇੱਕ ਰਾਉਂਡ ਚੱਲਿਆ ਨਹੀਂ ਸੀਗਾ। ਖੋਲ ਜਿਹੜੇ ਸੀਗੇ ਉਹ 30 ਬੋਰ ਪਿਸਟਲ ਦੇ ਸੀਗੇ ਤੇ ਤਿੰਨ ਬੰਦੇ ਜਿਹੜੇ ਹੈ ਇਹਨਾਂ ਦੇ ਫੁੱਟ ਸੋਲਜਰਸ ਲੰਡੇ ਦੇ, ਉਹ ਆਇਡੈਂਟੀਫਾਈ ਹੋਏ। ਟੀਮ ਨੇ ਬਹੁਤ ਮਿਹਨਤ ਕੀਤੀ ਤੇ ਤਿੰਨ ਗ੍ਰਿਫਤਾਰ ਕੀਤੇ। ਆਪਾਂ ਮਨੀਕਰਨ ਤੋਂ ਲੈ ਕੇ ਆਏ ਇਹਨਾਂ ਨੂੰ, ਇਹ ਮਨੀਕਰਨ ਛੁਪੇ ਹੋਏ ਸੀਗੇ। ਇੱਕ ਹੈ ਗੁਰਪ੍ਰੀਤ ਉਰਫ ਗੋਪੀ, ਇਹ ਤਰਨਤਾਰਨ ਦਾ ਰਹਿਣ ਵਾਲਾ ਹੈ, ਚਾਰ ਪਰਚੇ ਦਰਜ ਹੈ। ਅੱਜ ਤੱਕ ਇਨ ਪਰਚਿਆਂ 'ਚ ਇਹ ਕਦੇ ਅਰੈਸਟ ਨਹੀਂ ਹੋਇਆ। ਚਾਰ ਪਰਚੇ ਜਿਹੜੇ ਹੈ ਇਹਦੇ ਤੇ murder, attempt to murder Arms Act ਤੇ। ਦੂਜਾ ਭੁਪਿੰਦਰ ਸਿੰਘ ਹੈ, ਹੁਸ਼ਿਆਰਪੁਰ ਦਾ ਇਹ ਰਹਿਣ ਵਾਲਾ ਹੈ, 23 ਪਰਚੇ ਦਰਜ ਹੈ ਇਹਦੇ ਤੇ, ਐਨਡੀਐਨਡੀ ਦੇ, ਆਰਮਸ ਐਕਟ ਦੇ, ਆਰਮਡ ਡਕੌਇਟੀ ਦੇ।
ਹੁਸ਼ਿਆਰਪੁਰ ਦਾ ਰਹਿਣ ਵਾਲਾ?
ਹੁਸ਼ਿਆਰਪੁਰ ਦਾ। ਤੀਜਾ ਜਿਹੜਾ ਹੈ ਉਹ ਜਗਰੂਪ ਹੈ। ਜਗਰੂਪ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ, ਜੇਲ੍ਹ ਤੋਂ ਬਾਹਰ ਆਇਆ ਸੀਗਾ, 7 ਸਾਲ ਸ਼ਾਇਦ ਹੋ ਗਿਆ। ਅੱਠ ਪਰਚੇ ਅਟੈਂਪਟ ਟੂ ਮਰਡਰ ਦੇ ਇਹਦੇ ਤੇ ਵੀ ਦਰਜ ਹੈ। ਇਹਨਾਂ ਦਾ ਲਿੰਕ ਇਦਾਂ ਹੈ ਕਿ ਇੱਕ ਹੋਰ ਵਿਅਕਤੀ ਹੈ ਆਇਡੈਂਟੀਫਾਈ ਹੋਇਆ, ਯਾਦਵਿੰਦਰ ਉਹਦਾ ਨਾਂ ਹੈ, ਇਹ ਵੀ ਫੋਰਨ ਚ ਹੈ, ਇਹ ਲੰਡੇ ਦੇ ਨਾਲ ਹੀ ਰਹਿ ਰਿਹਾ। ਤੇ ਇਹ ਜਿਹੜੇ ਤਿੰਨ ਵਿਅਕਤੀ ਹੈ, ਲੰਡੇ ਨਾਲ ਜਿਹੜੀ ਗੱਲਬਾਤ ਕਰਾਈ ਹੈ ਉਹ ਇਸ ਯਾਦਵਿੰਦਰ ਨੇ ਕਰਾਈ, ਇਹ ਵੀ ਆਇਡੈਂਟੀਫਾਈ ਹੋ ਗਿਆ।
ਨਾਮਜ਼ਦ ਵੀ?
ਹਾਂ, ਨਾਮਜ਼ਦ ਹੈ ਜੀ।
ਚਾਰ ਬੰਦੇ ਟੋਟਲ?
ਜੀ, ਤੁਹਾਨੂੰ ਯਾਦ ਹੋਣਾ ਕਿ ਰੂਪ ਫੈਸ਼ਨ ਸੀ ਚੋਲਾ ਸਾਹਿਬ, ਪੁਲਿਸ ਸਟੇਸ਼ਨ ਚੋਲਾ ਸਾਹਿਬ ਚ ਰੂਪ ਫੈਸ਼ਨ 'ਚ ਗੋਲੀ ਚੱਲੀ ਸੀਗੀ ਕੁਝ ਟਾਈਮ ਪਹਿਲਾਂ, ਉਹ ਵੀ ਐਕਸਟੋਰਸ਼ਨ ਕਾਲ ਸੀਗੀ ਤੇ ਉਹ ਵੀ ਇਸੀ ਗਰੁੱਪ ਨੇ ਚਲਾਈ ਸੀਗੀ।
ਇਹ ਤਿੰਨਾਂ ਨੇ?
ਇਨ ਤਿੰਨਾਂ ਨੇ ਜੀ।
ਤਿੰਨਾਂ ਦਾ ਵੀ ਮੇਨ ਜਿਹੜਾ ਪੈਡਲਰ ਸੀਗਾ ਉਹ ਯਾਦਵਿੰਦਰ ਸੀ?
ਯਾਦਵਿੰਦਰ ਜੀ। ਯਾਦਵਿੰਦਰ ਤੇ ਲੰਡੇ ਦਾ ਜਿਹੜਾ ਆਪਸ ਚ ਲਿੰਕ ਜਿਹੜਾ ਹੈ ਉਹ ਸੇਮ ਏਰੀਆ ਦੇ ਰਹਿਣ ਵਾਲੇ ਹੈ।
ਲੰਡਾ ਦੇ ਕਹਿਣ ਤੇ ਯਾਦਵਿੰਦਰ ਇਹਨਾਂ ਨਾਲ ਲਿੰਕ ਰੱਖਦਾ ਤੇ ਇਹਨਾਂ ਕੋਲੋਂ?
ਨਹੀਂ, ਉਹ ਕਹਿਣ ਤੇ ਨਹੀਂ, ਉਹ ਨਾਲ ਹੀ ਰਹਿੰਦਾ।
ਅੱਛਾ, ਦੋਨੇ ਇਕੱਠੇ ਨੇ।
ਹਾਂ।
ਤੇ ਇਹ ਲੋਕ ਇਹਨਾਂ ਨੂੰ ਤਿੰਨਾਂ ਨੂੰ ਅੱਗੇ ਐਕਸਟੋਰਸ਼ਨ ਲੈਣ ਲਈ ਜਾਂ ਇਹ ਕੰਮ ਕਰਨ ਲਈ ਗੋਲੀ ਦਿੰਦੇ ਤੇ ਹਥਿਆਰ ਇਹਨਾਂ ਨੂੰ ਕਿੰਨੇ ਮੁਹੱਈਆ ਕਰਵਾਏ ਸੀ?
ਜੀ। ਹਥਿਆਰ ਇੱਕ ਵਿਅਕਤੀ ਨੇ ਮੁਹੱਈਆ ਕਰਾਇਆ ਸੀਗਾ, ਉਹ ਆਇਡੈਂਟੀਫਾਈ ਹੋ ਗਿਆ ਹੈ, ਮੈਂ ਨਾਮ ਨਹੀਂ ਲੂੰਗਾ, ਉਹਨੂੰ ਵੀ ਜਲਦੀ ਫੜ ਲਿੱਤਾ ਜਾਏਗਾ।
ਮੀਨਸ ਕਿ ਕੇਸ 'ਚ ਉਹ ਵੀ ਨਾਮਜ਼ਦ ਹੋ ਗਿਆ?
ਹੋ ਗਿਆ ਜੀ, ਹੋ ਗਿਆ ਜੀ, ਨਾਮਜ਼ਦ ਹੋ ਗਿਆ।
ਟੋਟਲ ਪੰਜ ਨਾਮਜ਼ਦ ਹੋ ਗਏ ਫਿਰ?
ਕਿਹੜੀ ਸਰ ਨੇ ਗੋਲੀਆਂ ਚਲਾਈਆਂ ਸੀ ਉੱਥੇ।
ਰਿਕਵਰੀ ਹੁਣ ਤੱਕ ਤਾਂ ਸਿਰਫ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ, ਜਿਹੜਾ ਇਹਨਾਂ ਨੇ ਭੋਗਪੁਰ ਤੋਂ ਖੋਇਆ ਸੀਗਾ ਪਿਛਲੇ ਦਿਨ, ਐਗਜ਼ੀਕਿਊਟ ਕਰਨ ਤੋਂ ਪਿਛਲੇ ਦਿਨ ਖੋਇਆ ਸੀਗਾ।
ਸਰ, ਜਿਹੜੀ ਇਹਨੇ ਗੋਲੀਆਂ ਲੈਦਨ ਕਲਾਸ ਚਲਾਈਆਂ ਸੀ, ਇਹਨੇ ਫਰੋਤੀ ਮੰਗਣੀ ਸੀ ਕੋਈ ਇਹਦਾ?
ਜੀ। ਫਰੋਤੀ ਮੰਗ ਚੁੱਕਿਆ ਜੀ ਉਹ।
ਅੱਛਾ ਜੀ।
ਲੰਡੇ ਦੀ ਵੌਇਸ ਜਿਹੜੀ ਹੈ, ਉਹ ਆਇਡੈਂਟੀਫਾਈ ਹੋ ਚੁੱਕੀ ਹੈ।
ਕਿੰਨੀ ਫਰੋਤੀ ਮੰਗੀ ਸਰ?
ਉਹ ਫਰੋਤੀ ਫॉर ਸਿਕਿਉਰਿਟੀ ਰੀਜ਼ਨਸ ਮੈਂ I won't be able to tell you.
ਤੁਸੀਂ ਦੱਸ ਰਹੇ ਹੋ ਕਿ ਇੱਕ ਪਰਸਨ ਦੇ ਵੱਲੋਂ ਲਖਬੀਰ ਲੰਡਾ ਦੇ ਨਾਲ ਕੰਟੈਕਟ ਕਰਵਾਇਆ ਗਿਆ ਸੀ, ਯਾਦਵਿੰਦਰ ਸ਼ਾਇਦ ਤੁਸੀਂ ਨਾਮ ਦੱਸਿਆ, ਕਿੱਥੇ ਦਾ ਰਹਿਣ ਵਾਲਾ ਹੈ?
ਤਰਨ ਤਾਰਨ ਦਾ ਰਹਿਣ ਨਹੀਂ।
ਜਲੰਧਰ ਦਾ ਕੋਈ ਹੈ ਲਿੰਕ?
ਨਹੀਂ, ਜਲੰਧਰ ਕੋਈ ਲਿੰਕ ਨਹੀਂ ਹੈ, ਤਰਨ ਤਾਰਨ ਦਾ ਰਹਿਣ ਵਾਲਾ ਹੈ।
ਹੁਣ ਤੱਕ ਜਲੰਧਰ 'ਚ ਕਿੰਨੀਆਂ ਟੋਟਲ ਵਾਰਦਾਤਾਂ ਲੰਡੇ ਗੈਂਗ ਦੀ ਟੀਮ ਨੇ ਕੀਤੀਆਂ ਹੈ?
ਇਹ ਇਸ ਕੇਸ 'ਚ ਤਾਂ ਜਲੰਧਰ ਦੀ ਨਹੀਂ ਹੈ ਕੋਈ, ਇਹ ਸਾਰੀ ਤਰਨ ਤਾਰਨ ਸਾਈਡ।
ਕਿੰਨਾ ਲੋਕਾਂ ਨੂੰ ਫੇਕ ਕਾਲਾਂ ਆ ਰਹੀਆਂ, ਹਾਲੇ ਵੀ ਲੋਕਾਂ ਨੂੰ ਫੇਕ ਕਾਲਾਂ ਆਉਂਦੀਆਂ, ਜਿਸ ਦੇ ਵਿੱਚ ਫਰੋਤੀਆਂ ਦੀ ਕਈ ਮੰਗ ਕਰਦੇ, ਉਹਦੇ ਵਿੱਚ ਵੀ ਇਹਨਾਂ ਦਾ ਵਿੱਚ ਕੋਈ ਰੋਲ ਹੈ?
ਨਹੀਂ, ਹੁਣ ਤਾਂ ਹਾਲੇ ਤੱਕ ਤਾਂ ਨਹੀਂ ਆਇਆ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਿਸਟਲ ਜਿਹੜੇ ਹਥਿਆਰ ਇਹਨਾਂ ਦੇ ਬਰਾਮਦ?
ਹਥਿਆਰ ਉਹ ਬਰਾਮਦ ਹੋ ਜਾਏਗਾ, ਆਇਡੈਂਟੀਫਾਈ ਹੋ ਗਿਆ।
ਇਹ ਤਿੰਨ ਹੀ ਨੇ ਬੰਦੇ ਜਾਂ ਇਹਨਾਂ ਨੇ ਹੋਰ ਵੀ ਹੈਗੇ ਨੇ ਕੋਈ ਨਾਲ?
ਹੋਰ ਵੀ ਦੋ ਤਿੰਨ ਬੰਦੇ ਜਿਹੜੇ ਹੋਰ ਹੈ।
ਚਲ ਕਿਉਂਕਿ ਪਿਸਟਲ ਨਹੀਂ ਬਰਾਮਦ ਹੋਇਆ।
ਨਹੀਂ ਦੇਖੋ, ਇਹ ਐਗਜ਼ੀਕਿਊਟ ਕਰਨ ਵਾਲੇ ਤਿੰਨ ਸੀਗੇ।
ਹਾਂ ਹਾਂ ਹਥਿਆਰ ਬਰਾਮਦ ਹੋਏ, ਇਹਨਾਂ ਹਥਿਆਰ ਛੁਪਾਏ ਇਹਨਾਂ ਨੇ।
ਨਾ ਨਾ ਇੱਕ ਮਿੰਟ, ਐਗਜ਼ੀਕਿਊਟ ਕਰਨ ਵਾਲੇ ਦੋ ਸੀਗੇ ਜੀ। ਇੱਕ, ਹਾਂ, ਇੱਕ ਬੰਦਾ ਤਾਂ ਪਹਿਲਾਂ ਹੀ ਉੱਥੇ ਸੀਗਾ, ਮਨੀਕਰਨ। ਮਨੀਕਰਨ ਇਹਨਾਂ ਦਾ ਸਾਥੀ ਪਹਿਲੇ ਮਨੀਕਰਨ ਸੀਗਾ, ਉਹ ਜੇਲ੍ਹ 'ਚ ਰਹਿ ਗਿਆ ਸੀ।
ਕੌਣ ਸੀ, ਗੋਪੀ?
ਇਹ ਜਗਰੂਪ।
ਇਹਨਾਂ ਦੇ ਕੋਈ ਡਰੱਗ ਤਸਕਰੀ ਦੇ ਮਾਮਲੇ ਵੀ ਹੈਗੇ ਨੇ?
ਐਨਡੀ ਦੇ ਹੈ ਮੁਕੱਦਮੇ ਹੈ, ਹਾਂ ਹੈ ਐਨਡੀ ਦੇ ਮੁਕੱਦਮੇ।
ਅੱਛਾ, ਜਗਰੂਪ ਆਲਰੇਡੀ ਮਨੀਕਰਨ ਸੀਗਾ।
ਮਨੀਕਰਨ ਸੀਗਾ, ਇਹ ਜੇਲ੍ਹ 'ਚ ਇਕੱਠੇ ਸੀਗੇ ਤੇ ਇੱਥੋਂ ਜਦ ਭੱਜੇ ਕਰਦੇ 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 ਮਨੀਕਰਨ ਪਹੁੰਚ ਗਏ।
ਅੱਛਾ ਜੀ। ਜੇਲ੍ਹ ਤੋਂ ਭੱਜੇ ਤੈਨੂੰ?
ਨਾ ਨਾ, ਜੇਲ੍ਹ 'ਚ ਇਕੱਠੇ ਸੀਗੇ ਨਾ।
ਅੱਛਾ, ਕਿਹੜੀ ਜੇਲ੍ਹ 'ਚ ਇਕੱਠੇ ਸੀ? ਜਲੰਧਰ ਜਾਂ
ਮੇਰੇ ਖਿਆਲ, ਅੰਮ੍ਰਿਤਸਰ ਜੇਲ੍ਹ 'ਚ।
ਤੇ ਸਰ, ਮਨੀਕਰਨ ਨਾਲ ਕੀ ਲਿੰਕ ਹੈਗਾ ਇਹਨਾਂ ਦਾ?
ਜਗਰੂਪ ਜਿਹੜਾ ਸੀਗਾ, ਉਹ ਮਨੀਕਰਨ ਠਹਿਰ ਸੀਗੇ।
ਕਿੰਨੇ ਨੋਮੀਨੇਟ ਹੋਏ ਸਰ?
6 ਬੰਦੇ ਨੋਮੀਨੇਟ ਹੋਏ।
ਟੋਟਲ 6 ਨੋਮੀਨੇਟ ਹੋ ਗਏ।
ਜੀ।
ਤੇ ਜਦੋਂ
ਪੰਜਵਾਂ ਪਿਸਟਲ ਦੇਣ ਵਾਲਾ, ਛੇਵਾਂ ਕੌਣ ਹੈ?
ਲੰਡਾ।
ਤੇ ਜਦੋਂ ਕਾਲ ਆਈ ਗੋਲੀ ਤੋਂ ਕਿੰਨੇ ਦਿਨ ਪਹਿਲਾਂ ਆਈ ਸੀ ਕਾਲ ਜਿਸ ਦਿਨ?
ਕਾਲ ਦੋ ਤਿੰਨ ਵਾਰ ਆਈ ਹੈ ਜੀ।
ਦੋ ਤਿੰਨ ਵਾਰ?
ਹਾਂ, ਦੋ ਤਿੰਨ ਵਾਰ ਆਈ
ਹੈ।
ਮੇਨ ਚੀਜ਼ ਹੈ, ਇਹਦੇ ਚ ਆਪਾਂ ਯੂਏਪੀਏ ਜਿਹੜਾ ਹੈ ਉਹ ਲਾ ਰਹੇ ਹਾਂ ਜੀ।
ਲਗਾ ਦਾ।
ਸਰ, ਕੋਰਟ 'ਚ ਪੇਸ਼ ਕਰਤਾ ਕਰਨਾ ਅੱਜ?
ਅੱਜ ਕਰਨਾ ਹੈ ਜੀ।
ਕਰਾਂਗੇ, ਓਕੇ।
ਪੇਸ਼ ਕਰ ਚੁੱਕੇ ਹਾਂ, ਰਿਮਾਂਡ ਤੇ ਹੈ।
ਕਿੰਨੇ ਦਿਨ ਦਾ?
5 ਦਿਨ ਦਾ ਰਿਮਾਂਡ।
5, ਓਕੇ।
ਠੀਕ ਹੈ ਜੀ।
ਸਰ, ਬਾਈਟ ਕਰ ਲਈਏ, ਚਲੋ ਬਾਈਟ।